ਰੀਸੈਂਟਲੀ ਨਾ ਜਿਹੜੇ ਕੈਨੇਡਾ ਦੇ ਬਿਜ਼ਨਸ ਓਨਰ ਆ ਨਾ, ਉਹਨਾਂ ਦੇ ਵੱਲੋਂ ਬਹੁਤ ਚੀਜ਼ਾਂ ਸੁਣਨ ਨੂੰ ਮਿਲੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਚੀਜ਼ ਇਹ ਆ ਕਿ ਹੁਣ ਸਟੂਡੈਂਟ ਉਹਨਾਂ ਕੋਲ ਕਹਿੰਦੇ ਆਉਂਦੇ ਆ ਜਾਂ ਜਿਹੜੇ ਵਿਜ਼ਟਰ ਵਾਲੇ ਆਉਂਦੇ ਆ, ਉਹ ਸਿੱਧਾ ਆ ਕੇ ਸਾਨੂੰ ਇਹ ਕਹਿੰਦੇ ਆ ਕਿ ਭਾਈ ਸਾਨੂੰ 10-10 ਡਾਲਰ ਤੇ ਰੱਖ ਲਓ, 8-8 ਡਾਲਰ ਤੇ ਰੱਖ ਲਓ, ਸਾਨੂੰ ਜ਼ਿਆਦਾ ਪੈਸੇ ਦੇਣ ਦੀ ਤੁਹਾਨੂੰ ਲੋੜ ਨਹੀਂ ਹੈ, ਕਿਉਂਕਿ ਕੰਮ ਦੀ ਅੱਜ ਕੱਲ੍ਹ ਸ਼ਾਰਟੇਜ ਆ ਤੇ ਹਰ ਇੱਕ ਬੰਦੇ ਨੂੰ ਇਹੀ ਹੈ ਕਿ ਮੈਨੂੰ ਵੀ ਜਿੰਨੇ ਡਾਲਰ 'ਚ ਮਿਲਦਾ ਮਿਲ ਜੇ। ਪਰ ਇਹਦੇ ਨਾਲ ਅਸਲ ਦੇ ਵਿੱਚ ਮਾਰਕੀਟ ਬਹੁਤ ਜ਼ਿਆਦਾ ਖਰਾਬ ਹੁੰਦੀ ਆ। ਆਪਾਂ ਕਰ ਤਾਂ ਦਿੰਦੇ ਹਾਂ, ਆਪਾਂ ਨੂੰ ਮੈਂ ਵੀ ਇਹ ਮੰਨਦਾ ਕਿ ਬਈ ਬਹੁਤ ਜ਼ਿਆਦਾ ਮਜਬੂਰੀਆਂ ਹੁੰਦੀਆਂ, ਉਹਦੇ ਵਿੱਚ ਬੰਦਾ ਇਹ ਕਹਿੰਦਾ ਚਾਹੇ 8 ਦੇ ਮਿਲ ਜੇ, 10 ਦੇ ਮਿਲ ਜੇ, ਬਸ ਕੰਮ ਮਿਲ ਜੇ। ਇਹੋ ਜਿਹੇ ਮੈਂ ਕੇਸ ਦੇਖਿਆ ਕਿ $1500 ਮਹੀਨਾ ਦੇ ਕੇ 6 ਦਿਨ 10-10 ਘੰਟੇ ਕੰਮ ਕਰਾਇਆ ਜਾ ਰਿਹਾ ਆ। ਇੰਨਾ ਜ਼ਿਆਦਾ ਕੰਮ ਖਰਾਬ ਹੋਇਆ ਹੋਇਆ। ਇਸ ਕਰਕੇ ਮੈਂ ਹਮੇਸ਼ਾ ਤੁਹਾਨੂੰ ਇਹੀ ਗੱਲ ਕਹਿਣਾ ਹੁੰਦਾ ਕਿ ਬਈ ਸਕਿੱਲ ਸਿੱਖ ਕੇ ਆਓ, ਕਿਉਂਕਿ ਸਕਿੱਲ ਦਾ ਮੁੱਲ ਪੈਂਦਾ। ਜਿੱਥੇ ਤੁਸੀਂ ਜਨਰਲ ਲੇਬਰ ਦੀ ਗੱਲ ਕਰੋਗੇ, ਜਨਰਲ ਲੇਬਰ ਦੇ ਵਿੱਚ ਤੁਹਾਨੂੰ ਇੱਦਾਂ ਹੀ ਐਕਸਪਲੋਇਟ ਕੀਤਾ ਜਾਏਗਾ। ਪਹਿਲਾਂ ਇਹ ਹੁੰਦਾ ਸੀ ਕਿ ਜਿਹੜੇ ਬਿਜ਼ਨਸ ਵਾਲੇ ਬੰਦੇ ਸੀ ਉਹ ਐਕਸਪਲੋਇਟ ਕਰਦੇ ਸੀ, ਪਰ ਅੱਜ ਕੱਲ੍ਹ ਕੀ ਹੋ ਰਿਹਾ ਕਿ ਜਿਹੜੇ ਆਪਾਂ ਆ, ਆਪਾਂ ਜਾ ਕੇ ਆਪ ਹੀ ਐਕਸਪਲੋਇਟ ਹੋ ਰਹੇ ਹਾਂ, ਸਿਰਫ ਇਸੇ ਚੀਜ਼ ਕਰਕੇ ਕਿ ਕੰਮ ਨਹੀਂ ਹੈਗਾ ਤੇ ਕੰਮ ਸਾਨੂੰ ਜਿੰਨੇ ਮਰਜ਼ੀ ਡਾਲਰ ਦੇ ਵਿੱਚ ਦੇ ਦਿਓ। ਇਸ ਕਰਕੇ ਗੱਲ ਇਹੀ ਹੈ ਕਿ ਆਪਦੀ ਕੋਈ ਨਾ ਕੋਈ ਸਕਿੱਲ ਇਹੋ ਜਿਹੀ ਸਿੱਖ ਲਓ ਜਿਹਦੇ ਕਰਕੇ ਤੁਹਾਨੂੰ ਕਿਸੇ ਦੇ ਹਾੜੇ ਨਾ ਕੱਢਣੇ ਪੈਣ। ਜੇ ਤੁਹਾਡੇ ਕੋਲ ਕੰਮ ਨਹੀਂ ਵੀ ਹੈਗਾ, ਤੁਹਾਨੂੰ ਘੱਟ ਡਾਲਰ 'ਤੇ ਮਿਲਦਾ ਆ, ਤੁਸੀਂ ਆਪਦਾ ਕੰਮ ਆਪ ਸਟਾਰਟ ਕਰ ਲਓ।